ਸੰਗਤ ਜੀ, ਸਾਖੀ ਨੰਗੇ ਪੈਰਾਂ ਦੀ ਸੇਵਾ। ਇੱਕ ਵਾਰ ਦੀ ਗੱਲ ਹੈ, ਇੱਕ ਨੌਜਵਾਨ ਲੜਕਾ ਜੋ ਬਹੁਤ ਗਰੀਬ ਘਰ ਦਾ ਸੀ ਤੇ ਉਹਨਾਂ ਦੇ ਕੋਲ ਪੈਸੇ ਬਹੁਤ ਘੱਟ ਹੁੰਦੇ ਸੀ। ਇੱਥੋਂ ਤੱਕ ਕਿ ਉਸ ਵਿਚਾਰੇ ਕੋਲ ਪੈਰਾਂ ਵਿੱਚ ਪਾਉਣ ਲਈ ਚੱਪਲ ਵੀ ਨਹੀਂ ਸੀ। ਪਰ ਉਸਦੇ ਮਨ ਵਿੱਚ ਇਹੀ ਖਿੱਚ ਰਹਿੰਦੀ ਹੁੰਦੀ ਸੀ ਕਿ ਮੈਂ ਗੁਰੂ ਘਰ ਜਾਵਾਂ ਤੇ ਸੇਵਾ ਕਰਾਂ। ਉਹ ਹਰ ਰੋਜ਼ ਨੰਗੇ ਪੈਰੀਂ ਗੁਰਦੁਆਰੇ ਜਾਂਦਾ, ਉੱਥੇ ਜਾ ਕੇ ਉਹ ਪੱਖੇ ਝੱਲਦਾ, ਜੁੱਤੀਆਂ ਸੰਭਾਲਦਾ, ਲੰਗਰ ਦੀ ਸੇਵਾ ਕਰਦਾ। ਕਈ ਲੋਕ ਉਸ 'ਤੇ ਹੱਸਦੇ ਤੇ ਉਸ ਦਾ ਮਜ਼ਾਕ ਉਡਾਉਂਦੇ ਕਿ ਇਹ ਤਾਂ ਆਪਣੇ ਪੈਰ ਵੀ ਨਹੀਂ ਢੱਕ ਸਕਦਾ, ਇਹ ਸੇਵਾ ਕੀ ਕਰੇਗਾ। ਪਰ ਉਹ ਆਦਮੀ ਨਿਰਭਉ ਤੇ ਨਿਰਵੈਰ ਸੀ। ਉਸਨੇ ਕਿਸੇ ਦੀ ਵੀ ਗੱਲ ਦਾ ਕੋਈ ਬੁਰਾ ਨਹੀਂ ਮਨਾਇਆ ਤੇ ਚੁੱਪਚਾਪ ਸੇਵਾ ਕਰਦਾ ਰਿਹਾ। ਇੱਕ ਦਿਨ ਉਹ ਗੁਰਦੁਆਰੇ ਦੇ ਬਾਹਰ ਕੁਝ ਲੜਕਿਆਂ ਨੇ ਦੁਬਾਰਾ ਉਸ ਨੂੰ ਇਸੇ ਤਰ੍ਹਾਂ ਮਖੌਲ ਕੀਤਾ। ਗੁਰਦੁਆਰੇ ਤੋਂ ਇੱਕ ਬਜ਼ੁਰਗ ਬਾਹਰ ਨਿਕਲ ਰਹੇ ਸੀ, ਜਿਨ੍ਹਾਂ ਨੇ ਇਹ ਸਭ ਦੇਖਿਆ। ਤਾਂ ਉਸ ਬਜ਼ੁਰਗ ਨੇ ਕਿਹਾ ਕਿ ਗੁਰੂ ਘਰ ਦੀ ਸੇਵਾ ਕਰਨ ਲਈ ਚੱਪਲਾਂ ਦੀ ਨਹੀਂ, ਮਨ ਦੀ ਸਫਾਈ, ਨਿਮਰਤਾ ਤੇ ਭਾਵਨਾ ਦੀ ਲੋੜ ਹੁੰਦੀ ਹੈ। ਸੇਵਾ ਤਾਂ ਉਹੀ ਕਰ ਸਕਦਾ ਹੈ ਜੋ ਆਪਣੇ ਆਪ ਨੂੰ ਮਿੱਟੀ ਸਮਝੇ। ਅਗਲੇ ਦਿਨ ਉਹੀ ਲੋਕ ਜੋ ਉਹਦੇ 'ਤੇ ਹੱਸ ਰਹੇ ਸੀ, ਉਹ ਵੀ ਉਸ ਨਾਲ ਮਿਲ ਕੇ ਸੇਵਾ ਕਰਨ ਲੱਗ ਗਏ। ਸੰਗਤ ਜੀ, ਜੇ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟਸ ਵਿੱਚ ਸਾਨੂੰ ਦੱਸੋ ਕਿ ਤੁਹਾਨੂੰ ਇਹ ਸਾਖੀ ਕਿਵੇਂ ਦੀ ਲੱਗੀ ਹੈ।